ਸਾਡੇ ਵੀਡੀਓ ਦਾ ਕਿਸੇ ਧਾਰਮਿਕ ਜਾਂ ਕਿਸੇ ਇਨਸਾਨ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਅਸੀਂ ਮਨੋਰੰਜਨ ਵਾਸਤੇ ਵੀਡੀਓ ਬਣਾਉਣੇ ਆ ਤੇ ਲੋਕਾਂ ਨੂੰ ਹਸਾਉਣ ਵਾਸਤੇ। ਧੰਨਵਾਦ।
ਆ ਮਿੱਤਰਾਂ ਦੀ ਟਿਊਬਵੈਲ ਤੇ ਲੀੜੇ ਧੋਣ ਦੇ ਬਹਾਨੇ ਆ ਜਾ, ਹੋ ਚਾਚੇ ਦੀ ਟਿਊਬਵੈਲ ਤੇ, ਉਹ ਚਾਚੇ ਦੀ ਟਿਊਬਵੈਲ ਤੇ ਸਾਗ ਤੋੜਨ ਦੇ ਬਹਾਨੇ ਆ ਜਾ। ਹਾਏ, ਮੈਂ ਵੀ ਮੱਖਣਾ ਬੂਟ ਸਾਫ਼ ਕਰ ਲਾ ਤੇ ਗਾਰ ਚ ਲਿਬੜ ਕੇ ਤੇ। ਨੀ ਮਿੱਤਰਾਂ ਦੀ, ਨੀ ਮਿੱਤਰਾਂ ਦੀ ਟਿਊਬਵੈਲ ਤੇ ਲੀੜੇ ਧੋਣ ਦੇ ਬਹਾਨੇ ਆ ਜਾ, ਨੀ ਮਿੱਤਰਾਂ ਦੀ ਟਿਊਬਵੈਲ ਤੇ ਸਾਗ ਤੋੜਨ ਦੇ ਬਹਾਨੇ ਆ ਜਾ। ਲੈ ਵੀ ਮੈਨੂੰ ਲੱਗਦਾ ਆਇਆ ਨਹੀਂ ਹਜੇ ਚਾਚਾ, ਨਹੀਂ ਤਾਂ ਹੁਣ ਸਰ ਬੁੱਕਰ ਮਾਰ ਰਿਹਾ। ਉਹ ਚਿੱਟੇ Escort ਆ ਕਰਦੇ, ਫਲਾਣਾ ਕਰਦੇ, ਧਮਕਾ ਕਰਦੇ, ਐਂ ਆਰਡਰ ਮਾਰੀ ਜਾਊਗਾ ਜਿਵੇਂ ਵੀ ਆਪ ਉਹਦੇ ਹਾਈ ਕੋਰਟ ਦੀ ਕੁਰਸੀ ਤੇ ਬੈਠਾ ਹੁੰਦਾ ਵੀ ਮੈਂ ਕੋਈ ਜੁਰਮ ਕਰਤਾ ਹੁੰਦਾ। ਆਪ ਤੜਕੇ ਖਾ ਕੇ ਡਲੀ ਫੀਮ ਦੀ, ਕਦੇ ਕੋਈ ਖਾ ਕੇ ਤੜਕੇ ਆ ਜਾਊਗਾ, ਆਪਦੇ ਟਰੈਕਟਰਾਂ ਦੇ ਹੇਰਾ ਤੇਲ ਪਾਣੀ ਚੈੱਕ ਕਰੂ, ਕਦੇ ਚਿੱਟੇ Escort ਵੀ ਚੈੱਕ ਕਰਿਆ ਤੇਲ ਪਾਣੀ ਵੀ ਕਿੰਨਾ ਹੈਗਾ ਕਿੰਨਾ ਨਹੀਂ, ਕਦੇ ਦੇਖਿਆ? ਪਰ ਮੇਰੇ ਅਗਰ ਜਿਹੜੇ ਜਿਹੜੇ ਹਿਸਾਬ ਨਾਲ ਤੇਰੇ ਲੱਛਣ ਨੇ ਨਾ, ਮੈਨੂੰ ਲੱਗਦਾ Escort ਆ ਤੇਲ ਪਾਣੀ ਤੇਰਾ ਕੋਈ ਹੋਰ ਹੀ ਚੈੱਕ ਕਰ ਦੂਗਾ ਤੇ ਲੋੜ ਹੀ ਨਹੀਂ ਪੈਣੀ ਚੈੱਕ ਕਰਨ ਦੀ। ਚੱਲ ਕੁਛ ਨਹੀਂ ਹੁੰਦਾ, ਆ ਜਾਊਗਾ। ਹਮ ਮਿੱਤਰਾਂ ਦੀ, ਹਮ ਮਿੱਤਰਾਂ ਦੀ ਟਿਊਬਵੈਲ ਤੇ ਸਾਗ ਤੋੜਨ ਦੇ ਬਹਾਨੇ ਆ ਜਾ, ਨੀ ਮਿੱਤਰਾਂ ਦੀ, ਹਾਏ ਨੀ ਮਿੱ ਚਾਚੇ ਦੀ ਟਿਊਬਵੈਲ ਤੇ ਲੀੜੇ ਤੋੜਨ ਦੇ ਬਹਾਨੇ ਆ ਜਾ। ਹਾਏ, ਰੋਟੀ ਪਾਣੀ ਕਦੋਂ ਆਊਗੀ? ਲੈ ਵੀ ਉੱਠ ਮਣਾ, ਆ ਫਿੱਚਣਾ ਬੂਟਾਂ ਦੋਵਾਂ ਦੇ ਇਕੱਠੇ ਜੋੜਦਾ, ਭੈਣ ਦੀ ਮਰਾਗਾ ਨਾ ਖੋਲਣ ਦੀ ਲੋੜ ਪੈਣੀ। ਮੈਂ ਤੈਨੂੰ ਕਿਵੇਂ ਛੱਡੂਆ, ਤੁਰਨਾ ਵੀ ਆ। ਤੈਨੂੰ ਉਹ ਮੋਟਰ ਚਲਾਉਣ ਨੂੰ ਵੀ ਕਹਿੰਦੀ ਚਾਚਾ, ਮੈਂ ਮੋਟਰ ਚਲਾ ਦੀ, ਦੇਖੀ ਚਲਾ ਕੇ। ਲਾਈਟ ਹੈਗੀ ਆ। ਲੈ ਵੀ after that light on shutter start run stop, start ਚੱਲੂ, ਰਨ ਭੱਜੂ, ਸਟਾਪ ਰੁਕੂ। ਲੈ ਵੀ ਜੇ ਚਲਾਤੀ ਮੋਟਰ ਕੁੜੀ ਚੋਦੀ, ਰਨ ਦਾ ਮਤਲਬ ਹੁੰਦਾ ਵੀ ਭੱਜੂ, ਮੋਟਰ ਬਾਹਰ ਨਾ ਨਿਕਲ ਕੇ ਭੱਜੇ। ਪਰ ਜੇ ਮੈਂ ਮੋਟਰ ਚਲਾਤੀ ਫੇਰ ਵੀ ਛਿੱਤਰ ਖਾਊਂ, ਨਹੀਂ ਚਲਾਈ ਫੇਰ ਵੀ ਛਿੱਤਰ ਖਾਊਂ। All the best wonder nonsense people that ਕੋਠਾ ਲਾਈਂਗ। ਇਹ ਕਰੰਟ ਕੁੰਟ ਲੱਗ ਗਿਆ ਕੁੜੀ ਚੋਦਾ, ਇਹ ਨਹੀਂ ਪਤਾ ਵੀ ਮੈਂ ਕਿੱਥੋਂ ਕਿੱਥੋਂ ਲੇਖ ਹੂੰ ਸਿਕਿਉਰਟਾ, ਤੇਰਾ ਸਾਰਾ ਤੇਲ ਨਿਕਲ ਜੂ ਜਦੋਂ ਨੂੰ ਚਾਚੇ ਨੇ ਆਉਣਾ। ਇਹਦਾ ਟਾਂਕਾ ਟੂੰਕਾ ਲੱਗ ਜਾਂਦਾ ਹੁੰਦਾ ਲੋਹੇ ਦੇ ਚੀਜ਼ਾਂ ਤੇ, ਤੇਰੇ ਤਾਂ ਟਾਂਕੇ ਵੀ ਨੀ ਲੱਗਣੇ। ਬੰਦ ਕਰ ਦਈਏ ਫਿਰ ਕਿ ਚਲਾ ਦਈਏ?
ਬੰਦ ਕਰ।
ਤੇ ਸਕਾਊਟ ਐ ਕਰੀ, ਗੱਲ ਸੁਣ ਲੈ ਮੇਰੀ।
ਹਾਂ ਚੇ।
ਮੈਨੂੰ ਆ ਗਿਆ ਮਾੜਾ ਜਿਹਾ ਫੋਨ ਕਰੋ।
ਠੀਕ ਆ।
ਮੈਂ ਘਰੇ ਜਾਇਆ ਵਾਂ, ਨਾਲੇ ਚੱਕ ਲਿਆ ਮੈਂ ਚਾਹ ਪਾਣੀ।
ਠੀਕ ਆ। ਠੀਕ ਆ।
ਤੂੰ ਜਿਹੜਾ ਉਹ ਨਹਿਰ ਕੰਨੀ ਵਾਲਾ ਖੱਤਾ ਨਹੀਂ ਹੈਗਾ ਆਪਣਾ, ਨਹਿਰ ਦੇ ਲਵੇ ਲੱਗਦਾ।
ਹਾਂ, ਜਿਹੜਾ ਰਹਿੰਦਾ।
ਹਾਂ, ਉਹਨੂੰ ਨੱਕਾ ਲਾਇਆ ਈ। ਐ ਮੂੰਹ ਜਿਹਾ ਨਾ ਕਰੀ ਜਾ, ਗੱਲ ਸੁਣ ਲੈ ਮੇਰੀ ਧਿਆਨ ਨਾਲ।
ਇਹਦਾ ਭੁੱਖ ਲੱਗ ਰਹੀ ਆ।
ਤੂੰ ਬਾਅਦ ਦੇ ਵਿੱਚ ਫਿਰ ਹੋਰ ਕੁਛ ਲੱਗ ਜਾਣਾ ਉਹਨਾਂ ਕਰਨ
ਠੀਕ ਆ ਚੇ।
ਵੀ ਐ ਨਹੀਂ ਤੀ, ਉਹ ਐ ਤੀ, ਮੈਂ ਤਾਂ ਐ ਕਰ ਰਿਹਾ ਤੀ।
ਨੱਕਾ ਲਾ ਦੇਣਾ ਮੈਂ ਹੁਣੇ ਲਾਇਆ ਮੈਂ।
ਨੱਕਾ, ਹਾਂ ਨੱਕਾ ਲਾਇਆ ਹੀ ਮੈਂ ਚਾਹ।
ਹਾਂ,
ਉਹ ਤੂੰ ਯਾਰ ਕੀ ਕਰ ਰਿਹਾ, ਤੈਨੂੰ ਖਾਧਾ ਪਿਆ ਤੇਰਾ ਕੁਛ?
ਨਹੀਂ ਨਹੀਂ, ਇਹ ਤਾਂ ਆਪਣਾ ਉਹ ਤਿਲਕ ਗਿਆ ਤੀ।
ਤੂੰ ਫਿਰ ਐ ਕਰੀ, ਮੈਂ ਲਿਆਉਣਾ ਚਾਹ ਚੱਕ ਕੇ, ਤੂੰ ਉਹਨੂੰ ਨੱਕਾ ਲਾਇਆ ਸੀ। ਸਮਝ ਗਿਆ ਮੇਰੀ ਗੱਲ?
ਠੀਕ ਠੀਕ ਆ।
ਐ ਜੇ ਨਾ ਖੱਚਰ ਵਾਂਗੂ ਮੂੰਹ ਕਰੀ ਜਾ, ਮੈਂ ਆਇਆ।
ਚਾਚੇ ਨੇ ਨੱਕਾ ਕਹਿ ਦਿੱਤਾ ਵੀ ਨੱਕਾ ਲਾ ਲਾ, ਨੱਕਾ ਕਿਸੇ ਗੱਲ ਹੀ ਵਾਤੀ ਲੱਗੂਗਾ, ਐ ਨਹੀਂ ਲੱਗਦਾ, ਐ ਨਹੀਂ ਲੱਗਦਾ। ਤਾਂ ਪਹਿਲਾਂ ਸਰੀਰ ਕਹਿਣੇ ਚ ਕਰਨਾ ਪਊ। ਲੈ ਵੀ ਮਣਾ, ਪਹਿਲਾਂ ਤਾਂ ਦਮ ਲੈ ਉੱਥੋਂ, ਬਹੁਤ ਦੂਰੋਂ ਚੱਲ ਕੇ ਆਇਆ ਹਨਾ। ਚਾਚੇ ਨੇ ਨੱਕੇ ਨੂੰ ਕਿਹਾ, ਨੱਕਾ ਸਾਲਾ ਐ ਤਾਂ ਨਹੀਂ ਲੱਗਦਾ, ਤਾਂ ਕਹਿਣੇ ਚ ਕਰਨਾ ਪਊ ਸਰੀਰ। ਐਬਸੋਲੂਟਲੀ ਇਹ ਸਾਰਾ ਕੰਮ ਅਫਗਾਨੀ ਦਵਾਈ ਦਾ ਹੈ, ਅਫਗਾਨੀ ਦਵਾਈ ਦਾ। ਜਦੋਂ ਇਹ ਅੰਦਰ ਗਈ ਨਾ, ਸਾਰਾ ਕੰਮ ਸੈੱਟ ਹੋ ਜੂ। ਵਾਹ, ਹੋ ਜਾ ਬੰਦ ਮਾਂ ਦੀ ਤੇਰੀ ਦੀ ਧੱਕਣਾ। ਲੈ ਨੀ ਤੂੰ ਵੀ ਪੂਰਾ ਪਾਣੀ ਨੱਕਾ, ਤੂੰ ਕਿਹੜਾ, ਮੈਂ ਕਿਹੜਾ ਕੱਲਾ ਲਾਉਂ, ਤੂੰ ਵੀ ਲਾਵੇਂਗੀ। ਆ ਧਰਤੀ ਮਾਤਾ ਨੂੰ ਵੀ ਪਿਆ ਦੇ ਪਾਣੀ। ਲੈ ਹੋ ਗਿਆ ਹੁਣ ਸਰੀਰ ਕਹਿਣੇ ਚ। Don't worry ਨੱਕਾ, ਕਿਉਂਕਿ ਮੈਂ ਨਹੀਂ ਕਰਦਾ ਧੱਕਾ। ਚੱਲ ਵੀ ਚਾਚਾ ਕਹਿੰਦਾ ਨੱਕਾ ਇੱਧਰ ਖਾਲ ਇੱਧਰ ਜਾਂਦਾ, ਇੱਧਰ ਹੀ ਲਾਉਣਾ ਨੱਕਾ। ਫਿਰ ਆ ਦੱਸ ਰਿਹਾ ਛਾਤੀ ਮੈਂ ਬਾਹਰ ਰਸਕਿਆ ਤੇਰੀ ਚਿੱਟੀ ਹਲਟ ਦਵਾਈ ਕਰ ਗਈ ਅਸਰ। ਇੱਧਰ ਆ ਚਾਚਾ ਕੀ ਕਹਿੰਦਾ ਸੀ? ਐਬਸੋਲੂਟਲੀ ਵੰਡਰ ਵਰਲਡ ਦਾ ਡੋਰ ਦਾ ਨੱਕਾ ਨਹਿਰ ਆ, ਵੀ ਨਹਿਰ ਨੂੰ ਨੱਕਾ ਲਾ ਦੇ। ਨਹਿਰ ਨੂੰ ਨੱਕਾ ਕਿਹਾ ਸੀ। ਹਾਂ ਵੀ ਸਿਕਿਉਰਟੀ ਨਹਿਰ ਨੂੰ ਨੱਕਾ ਕਿਹਾ ਸੀ, ਤਾਂ ਹੀ ਤੈਨੂੰ ਕਿਹਾ ਸੀ ਵੀ ਗਾਲਾਂ ਖਾਣ ਵਾਲੇ ਕੰਮ ਨਹੀਂ ਕਰਨੇ। ਚੱਲ ਵੀ ਨਹਿਰ ਕੰਨੀ ਭੱਜ ਕੇ ਹਟਾਈ ਮੱਖਣਾ ਜੱਟ ਨਹਿਰ ਦੀ ਬਾਰੀ ਪਿੱਛੇ ਲੜ ਪਏ। ਭੱਜ ਕੇ ਹਟਾਈ ਮੱਖਣਾ ਵੀ ਜੱਟ ਨਹਿਰ ਦੀ ਬਾਰੀ ਪਿੱਛੇ ਲੜ ਪਏ। ਹਾਏ ਨੱਕਾ ਨੱਕਾ ਲਾ ਰੱਖਿਆ ਚਾਚੇ ਨੇ, ਤੜਕੇ ਦਾ ਕਰਿਆ ਨੱਕਾ ਲਾ ਦੀ, ਨੱਕਾ ਲਾ ਦੀ, ਕਿਆਰੇ ਨੂੰ ਪਾਣੀ ਪਿਆ ਦੀ। ਆਹੀ ਆ, ਇਸ ਨੂੰ ਨੱਕਾ ਲਾਉਣਾ, ਇੱਧਰ ਪਾਣੀ ਬੁਲਾਉਣਾ। ਮੈਂ ਇਹ ਖਾ ਦੀ ਕੀ ਗੱਲ ਆ? ਲਾ ਦਾਂਗੇ ਨੱਕਾ ਤਾਂ। ਲੈ ਬਸ ਦੋ ਮਿੰਟ ਦੇ ਕਿਹੜਾ ਤੁਸੀਂ ਤਾਂ ਕਹਿਣੇ ਚ ਪੂਰੇ ਚ।
ਕਿੱਥੇ ਲਾ ਰਿਹਾ ਇਹ ਨੱਕਾ? ਭੇਜਿਆ ਤਾਂ ਆ ਖੱਤਿਆਂ ਨੂੰ ਲਾਉਣ ਨੂੰ ਤੂੰ। ਇਹ ਉਰੇ ਹੈਗਾ ਸਹੀ ਨਹੀਂ ਯਾਰ, ਗਿਆ ਕਿੱਧਰ ਹੈ ਇਹ? ਉਹ ਤਾਂ ਪਾਗਲ ਹੋ ਗਿਆ ਬੰਦਾ ਮੈਨੂੰ ਤਾਂ ਲੱਗਦਾ, ਜਿਹੜਾ ਕੁਛ ਨੂੰ ਸਮਝਾ। ਇਹ ਖੜਦਾ ਤਾਂ ਨਹੀਂ ਹੈਗਾ, ਇਹ ਤਾਂ ਉਲਟ ਕਰਨੇ ਨੇ ਇਹਨੇ ਕੰਮ।
ਇਹ ਭੈਣ ਦੇ ਨਹੀਂ ਬੰਦ ਹੁੰਦਾ, ਚਾਚੇ ਨੂੰ ਫੋਨ ਕਰਾਂ। ਹੈਲੋ।
ਹੈਲੋ।
ਆ ਉਹ ਹੱਥ ਇਹ ਨਹੀਂ ਬੰਦ ਹੋ ਰਿਹਾ ਨੱਕਾ।
ਉਹ ਕਿੱਥੇ ਲਾ ਰਿਹਾ ਯਾਰ ਤੂੰ ਨੱਕਾ? ਮੋਟਰ ਤੇ ਮੈਂ ਤਾਂ ਚਾਹ ਲਈ ਬੈਠਾ, ਨਾਲੇ ਦੇਖ ਰਿਹਾ ਨੱਕਾ, ਤੈਨੇ ਕੋਈ ਨੱਕਾ ਨੁੱਕਾ ਨਹੀਂ ਲਾਇਆ। ਤੂੰ ਹੈਗਾ ਕਿੱਥੇ ਐ?
ਉਹ ਆਵੇ ਪਰਲੇ ਕਿਆਰੇ ਤੇ ਬੈਠਾ, ਇੱਧਰਲੇ ਪਾਸੇ ਮੈਂ ਕਣਕ
ਉਹ ਤੈਨੂੰ ਹੁਣ ਯਾਰ ਧੁੰਦ ਪੈ ਰਹੀ ਆ ਗਾਂ ਵੀ ਜਮੀ ਨਹੀਂ ਦੇਖ ਰਿਹਾ, ਤੂੰ ਹੈਗਾ ਕਿੱਥੇ ਆ ਹੁਣ ਤੂੰ?
ਜਿੱਥੇ ਤਾਂ ਗਿਆ ਸੀ ਤੇ ਆਪਣੇ ਖੇਤ, ਉੱਥੇ ਕਿਹੜਾ ਖਾਲ ਜਾਂਦਾ ਹੁੰਦਾ, ਉੱਥੇ ਨੱਕਾ ਲਾ ਰਿਹਾ ਮੈਂ, ਬੰਦੇ ਨਹੀਂ ਹੋ ਰਿਹਾ ਇਹ।
ਖੇਤ ਤਾਂ ਮੈਂ ਖੜਾ ਹੁਣ, ਤੂੰ ਦਿਖਤਾ ਰਿਹਾ ਨਹੀਂ ਮੈਨੂੰ ਕਿਤੇ।
ਉਹ ਇੱਥੇ ਆ, ਤੈਨੂੰ ਕਹਦੇ ਤੂੰ ਖਬਰਾਂ ਕਿਹੜੇ ਖੇਤ ਫਿਰਦਾ ਇੱਥੇ।
ਓਏ ਜਿੱਥੇ ਤੈਨੂੰ ਮੈਂ ਜਿਹੜੀ ਮੋਟਰ ਤੇ ਛੱਡ ਕੇ ਗਿਆ ਇੱਥੇ ਨਹਿਰ ਲਵੇ, ਉੱਥੇ ਹੀ ਆ।
ਉਹ ਮੈਨੂੰ ਨਹੀਂ ਪਤਾ ਤੇ ਮੈਂ ਤਾਂ ਨੱਕਾ ਨਹੀਂ ਮੇਥੋਂ ਬੰਦ ਹੋ ਰਿਹਾ ਯਾਰ, ਲਾ ਰਿਹਾ ਮੈਂ ਉਰੇ।
ਇੱਥੇ ਕੋਈ ਹੋਰ ਹੈਗਾ ਤੇਰੇ ਲਵੇ ਲਾਉਣੇ ਕਿਤੇ? ਕਿੱਥੇ ਨੂੰ?
ਹਾਂ ਹੈਗਾ।
ਗੱਲ ਕਰਾ ਮੇਰੀ ਉਹਦੇ ਨਾਲ ਯਾਰ।
ਓ ਭਾਈ।
ਹਾਂ ਬਾਈ।
ਆ ਦੱਸੀ ਮੇਰੇ ਚਾਚੇ ਨੂੰ ਮੈਂ ਕਿੱਥੇ ਖੜਾ, ਕਿਹੜੇ ਖੇਤ ਖੜਾ।
ਹੈਲੋ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਇਹ ਤਾਂ ਜੀ ਬੰਦਾ ਤੁਹਾਡਾ ਨਹਿਰ ਤੇ ਖੜਾ ਹੈ, ਟੋਆ ਪੱਟੀ ਬੈਠਾ, ਇਹਦਾ ਬਹੁਤ ਡੂੰਘਾ।
ਨਹਿਰ ਤੇ?
ਹਾਂ।
ਭੇਜਿਆ ਦਾ ਯਾਰ ਇਹ ਨੱਕਾ ਲਾਉਣ ਵਾਸਤੇ ਦੀ ਕਣਕ ਨੂੰ ਨਹਿਰ ਕੰਨੀ ਵਾਲੇ ਪਾਸੇ।
ਨੱਕਾ ਤਾਂ ਇਹ ਫਿਰ ਨਹਿਰ ਨੂੰ ਲਾਈ ਜਾਂਦਾ ਹੈ। ਇਹਦਾ ਬਹੁਤ ਡੂੰਘਾ ਟੋਆ ਕਰ ਰੱਖਿਆ, ਮਿੱਟੀ ਉਹ ਮਿੱਟੀ ਕਰਤੀ ਉਹਦਾ, ਸੁੱਟਿਆ ਪਿਆ ਉਧਰ।
ਫਿਰ ਤੂੰ ਐਂ ਕਰ ਯਾਰ, ਇਹਨੂੰ ਮਾੜਾ ਜਿਹਾ ਸਾਈਡ ਤੇ ਕਰਕੇ ਖੜਾ, ਮੈਂ ਇਹਨੂੰ ਲੈ ਕੇ ਜਾਣਾ ਆ ਕੇ। ਇਹਦਾ ਨਸ਼ੇ ਪੱਤੇ 'ਚ ਲੱਗਦਾ ਵੀ ਟੁੰਨ ਹੋ ਗਿਆ।
ਠੀਕ ਹੈ ਜੀ।
ਹਾਂ
ਇਹ ਕਾ ਬੰਦ ਨਹੀਂ ਹੁੰਦਾ, ਜੇਸੀ ਮੰਗਾਉਣੀ ਪਊ।
ਇਹ ਇਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਮੈਂ ਇਹਨੂੰ ਰੱਖ ਲੈਣਾ ਵੀ।
ਬਸ ਠੀਕ ਆ, ਫਿਰ ਇਹਨੂੰ ਇੱਧਰ ਕਰ ਸਾਈਡ ਤੇ, ਕਿਤੇ ਵਿੱਚ ਬੁੱਚ ਡਿੱਗ ਜੇ।
ਠੀਕ ਹੈ ਜੀ।
ਚੋਦਾ ਪਾਗਲ ਮੈਨੂੰ ਲੱਗਦਾ ਆਹ ਚੱਲ ਰਿਹਾ, ਦੇਖ ਲੈ ਹੁਣ ਇਹ ਸਦਾਈਆਂ ਵਾਲੇ ਕੰਮ ਨੇ ਇਹ, ਹੋਰ ਕੀ ਨੇ ਇਹਦੇ।
ਹੋ ਜਾ ਹੋ ਜਾ ਬੰਦ ਹੋ ਜਾ। ਨਹੀਂ ਫਿਰ ਜੇਸੀਬੀ ਨਾਲ ਕਰੂੰ ਸੈੱਟ।
ਓਏ ਕੀ ਕਰ ਰਿਹਾ ਤੂੰ ਇਹ?
ਨੱਕਾ ਲਾ ਰਿਹਾ ਜਿਹੜਾ ਤੈਨੂੰ ਕਿਹਾ ਸੀ ਚਾਚੇ।
ਉਹ ਨੱਕਾ ਯਾਰ ਤੈਨੂੰ ਐ ਨਹੀਂ ਪਤਾ ਵੀ ਇਹ ਨਹਿਰ ਹੈ ਤਾਂ ਜੇਸੀਬੀਆਂ ਨਾਲ ਨਹੀਂ ਬੰਦ ਹੁੰਦਾ ਹੈਗਾ, ਇਹ ਖਾਲ ਹੈ ਇਹ।
ਇਹ ਨਹਿਰ ਆ ਇਹ।
ਹੋਰ ਤੈਨੂੰ ਨਹੀਂ ਪਤਾ ਲੱਗ ਰਿਹਾ ਵੀ ਕੀ ਹੈ ਇਹ? ਇੰਨਾ ਵੀ ਨਹੀਂ ਪਤਾ ਲੱਗ ਰਿਹਾ?
ਇੰਨੀ ਕੁ ਜਗ੍ਹਾ ਦਿਖ ਰਹੀ ਅੱਜ ਮੈਨੂੰ।
ਆਓ ਤੈਨੂੰ ਤਾਂ ਹੁਣ ਇੰਨੀ ਕਾ ਦਿਖੂਗੀ। ਖੜਾ ਹੋ ਯਾਰ, ਉਧਰ ਮੋਟਰ ਤੇ ਚੱਲ, ਮੈਂ ਚਾਹ ਲਈ ਬੈਠਾ, ਤੈਨੂੰ ਸਾਰੇ ਟੋਲ ਰਿਹਾ। ਇੱਕ ਮਿੰਟ, ਮੈਂ ਕਹੀ ਚੱਕ ਲਾਂ।
ਉਹ ਕਹੀ ਇਹ ਮੈਨੂੰ ਫੜਾ ਦੇ ਇੱਥੇ।
ਤੂੰ ਬਸ ਰਹਿਣ ਦੇ, ਕਿਹੜੀ ਚੱਕੇਗਾ ਕਹੀ?
ਉਹ ਤੇ ਤੜਕੇ ਨੱਕਾ ਨੱਕਾ ਚਾ ਰੱਖਿਆ ਤੇ
ਕਿੱਥੇ ਯਾਰ ਤੁਹਾਡੇ ਨਾਲ ਬਾਹ ਵਾਸਤਾ ਪੈ ਗਿਆ Over dose ਦੇ ਵਿੱਚ, ਤੁਹਾਨੂੰ ਇੰਨਾ ਵੀ ਨਹੀਂ ਪਤਾ।
ਆਹ ਥੈਲਾ ਰੇਹ ਵਾਲਾ ਥੈਲਾ ਪਿਆ ਆਪਣਾ।
ਆ ਰੇਹ ਵਾਲਾ ਇਹ ਦੱਬ ਹੈ ਉਰੇ, ਰੇਹ ਬਣਦਾ ਉਰੇ। ਫਿਰਦਾ ਤੂੰ ਨਹਿਰ ਤੇ ਆ ਯਾਰ, ਹੁਣ ਧੁੰਦ ਪੈਂਦੀ, ਤੈਨੂੰ ਜਿਹੜਾ ਇੰਨਾ ਵੀ ਨਹੀਂ ਪਤਾ ਲੱਗਿਆ ਵੀ ਕਿੱਥੇ ਆ ਕੇ ਨੱਕਾ।
ਚੰਗਾ ਪੱਲੀ ਤੇ ਚੱਕਣਾ ਪੱਲੀ।
ਆਓ ਚੱਕ ਲੈ, ਚੱਲ ਪੱਲੀ। ਤੂੰ ਯਾਰ ਮਾੜਾ ਮੋਟਾ ਤਾਂ ਐ ਸੋਚ ਵੀ ਕਿੱਥੇ ਫਿਰ ਰਿਹਾ ਤੂੰ। ਇੰਨਾ ਵੀ ਨੀ ਮੈਨੂੰ ਪਤਾ, ਉਹ ਮੁੰਡਾ ਨਾ ਆਉਂਦਾ, ਮੈਨੂੰ ਕਿੱਥੇ ਤੇ ਆਉਣਾ ਤੂੰ।
ਉਹਦਾ ਕਹਾਂ ਮੈਨੂੰ ਨਹਿਰ ਦੇ ਨਹਿਰ ਦੇ ਦੱਸ ਮੈਂ ਕੀ ਕਰਨ ਜਾਊਂਗਾ।
ਉਹ ਨਹਿਰ ਤੇ ਹੁਣ ਤੂੰ ਨੱਕਾ ਲਾ ਰਿਹਾ, ਟੋਆ ਪੱਟ ਕੇ ਤੈਨੂੰ ਲੱਕ ਜਿੰਨਾ ਯਾਰ ਉੱਥੇ।
ਮੈਂ ਆਪੇ ਤਾਂ ਕਹਿ ਦੀ ਨੱਕਾ ਲਾ ਦੀ।
ਤੈਨੂੰ ਨਹਿਰ ਵਾਲੇ ਪਾਸੇ ਕਹਿ ਦੀ ਵੀ ਉਹ ਕਿੱਲੇ ਨੂੰ ਪਾਣੀ ਪਿਲਾ ਦੇ ਯਾਰ, ਨੱਕਾ ਲਾ ਦੇ ਖਾਲ ਚੋਂ। ਇਹ ਖਾਲ ਦਾ ਤੈਨੂੰ ਨਹਿਰ ਦਾ ਵੀ ਨਹੀਂ ਪਤਾ ਲੱਗ ਰਿਹਾ ਯਾਰ।